ਲਓ ਜੀ, ਹਾਂਜੀ, ਆਏ ਆ ਜੀ ਆਪਾਂ ਘਰ 'ਚ। ਇੱਥੋਂ ਤਾਂ ਪਹਿਲਾਂ ਤਾਂ ਟੂਟੀਆਂ ਚੋਰੀ ਕੀਤੀਆਂ ਨੇ ਇਹਨਾਂ ਨੇ। ਆ ਇਧਰੋਂ ਜਾਲੀ ਭੰਨੀ ਹੋਈ ਆ। ਜਾਲੀ ਭੰਨਣ ਤੋਂ ਬਾਅਦ 'ਚ
ਅੰਦਰ ਦੀ ਬਣਾ ਆਹ ਸਾਰਾ ਖਿਲਾਰਿਆ ਹੁਣ।
ਅੱਛਾ, ਇੱਧਰ ਦੀ ਵੜ ਕੇ ਉਤਰੀ। ਇਹ ਤਾਂ ਤਸੱਲੀ ਵਾਲਾ ਹੀ ਕੰਮ ਕੀਤਾ ਇਹਨਾਂ ਨੇ, ਹੈ।
ਆ ਇੱਥੋਂ ਪੱਖਾ ਖੋਲਿਆ।
ਓਏ ਹੋਏ ਹੋਏ।
ਹਾਂ,
ਹਾਂ, ਪੱਕਾ ਖੁੱਲਿਆ ਆ।
ਉਹ ਉਧਰ ਭਾਂਡੇ ਭੁੰਡੇ ਪਏ ਨੇ ਕਿ ਬਚਾਅ ਹੋ ਗਿਆ ਭਾਂਡਿਆਂ ਦਾ। ਆਹ ਦੇਖ ਸਕਦੇ ਦਰਵਾਜ਼ਾ ਤੇ ਇੱਥੋਂ ਜਾਲੀ ਪਾੜੀ ਹੋਈ ਇਹਨਾਂ ਨੇ।
ਇੱਥੋਂ ਪੱਖਾ ਖੋਲਿਆ।
ਤੇ ਆਹ ਦਰਵਾਜ਼ਾ ਤੋੜਿਆ ਸੀ ਆ ਵੀ।
ਤੋੜਿਆ।
ਤੇ ਇੱਥੋਂ ਪੱਖਾ ਲਾ ਕੇ ਲੈ ਕੇ ਗਏ ਨੇ।
ਉਹ ਉਹਨੇ ਇਹ ਲੈ ਲਓ ਤਾਂ ਸਾਡਾ ਕੰਮ ਲੱਗਦਾ ਹੋਣਾ।
ਸਾਰੇ ਆ।
ਆ ਇਧਰ ਆ
ਇਹ ਮੁੰਡਾ ਚੌਕੀਦਾਰ ਦਾ ਹਲੇ ਵਿਆਹ ਹੋਣਾ ਹੀ ਆ।
ਉਹ ਕਹਿੰਦਾ ਹੋਣਾ ਵਿਆਹ।
ਆ ਜ਼ਿਆਦਾ ਕੰਮ ਕੀਤਾ ਆ, ਜ਼ਿਆਦਾ ਇੱਧਰ ਦਾ ਨਾ ਹੋਇਆ ਮਾਰ।
ਚਲੋ ਭਾਈ, ਉਧਰ ਚਲੀਏ।
ਆਹੋ ਫਿਰ ਹੁਣ ਇਹਦੇ ਵਿੱਚੋਂ ਅੰਦਰ।
ਆ ਜਾ।
ਬਾਈ, ਜਿਹੜੇ ਵੀ NRI ਭਰਾਵਾਂ ਦੇ ਘਰ ਖਾਲੀ ਨੇ, ਪਲੀਜ਼ ਆਪਣੇ ਘਰਾਂ ਦੀ ਟੇਕ ਕੇਅਰ ਵਾਸਤੇ ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰੀ ਦਿਓ। ਤੇ ਖਾਲੀ ਘਰਾਂ ਨੂੰ ਹੁਣ ਲਗਭਗ ਲੋਕ ਜਿਹੜੇ ਨਿਸ਼ਾਨੇ ਬਣਾਉਣ ਲੱਗ ਪਏ ਨੇ ਚੋਰ। ਅੱਛਾ, ਆਹ ਜਿੰਦੇ ਤੋੜੇ ਹੋਏ ਨੇ ਇੱਥੋਂ। ਇਹਦੇ ਲਾਈਟ ਨਹੀਂ ਹੈਗੀ।
ਨਹੀਂ, ਲਾਈਟ ਹੈ ਨਹੀਂ, ਬੱਤੀ ਹੈ ਨਹੀਂ।
ਅੱਛਾ, ਆਹ ਜਾਲੀ ਪਾੜ ਕੇ ਇੱਥੋਂ ਸਮਾਨ ਸਮੂਨ ਚੱਕ ਲਿਆ, ਭਾਂਡੇ ਭੁੰਡੇ ਸਾਰੇ ਹੀ?
ਹਾਂਜੀ, ਟੂਟੀਆਂ ਖੋਲ ਲਈਆਂ।
ਅੱਛਾ, ਨਹੀਂ ਭਾਂਡੇ ਭੁੰਡੇ ਵੀ ਲੈ ਗਏ ਕਿ ਟੁੱਟੀਆਂ ਗਲੀਆਂ?
ਆਪਾਂ ਤੋਂ ਹਾਲ ਬਾਹਰ ਪਿਆ।
ਲੈ ਗਏ ਭਾਂਡੇ।
ਅੱਛਾ, ਸਾਰੇ ਭਾਂਡੇ ਭੁੰਡੇ ਵੀ ਲੈ ਗਏ। ਤੇ ਲੱਗਦਾ ਕਾਫੀ ਦਿਨਾਂ ਦੇ ਲੈ ਕੇ ਜਾਂਦੇ ਰਹੇ ਨਾ।
ਬੱਜੀ।
ਤੇ ਆ ਇੱਕ ਦਰਵਾਜ਼ਾ ਇਧਰੋਂ ਤਾਕੀ ਭੰਨੀ ਆ। ਭਾਈ ਇੱਕ ਸੈਕਿੰਡ, ਭਾਈ ਇੱਕ ਸੈਕਿੰਡ, ਭਾਈ ਇੱਕ ਸੈਕਿੰਡ।
ਟੱਚ ਵੀ ਕੀਤਾ ਮੈਂ ਤੁਹਾਨੂੰ ਆਪਾਂ ਦੇਖਿਆ ਨਹੀਂ ਤੂੰ।
ਇਹ ਤਾਂ ਇੱਧਰ ਦੀ ਗਏ ਨੇ ਭਾਜੀ।
ਹਾਂ।
ਬਾਹਰ ਟੂਟੀਆਂ ਲਾਈਆਂ ਪਈਆਂ। ਆ ਇੱਧਰ ਦੇਖੋ, ਆਹ ਕਿੰਨਾ ਖਲਾਰਾ ਪਾਇਆ।
ਇੱਧਰ ਨੂੰ।
ਲਗਭਗ ਪੂਰੇ ਦਾ ਪੂਰਾ ਜਿਹੜਾ ਘਰ ਆ ਤਹਿਸ ਨਹਿਸ ਕਰ ਚੁੱਕੇ ਆ ਉਹ। ਓਹੋ ਹੋ।
ਟੂਟੀ ਕੋਈ ਛੱਡੀ।
ਆਹ ਗੱਦੇ ਪਹਿਲਾਂ ਹੀ ਆਹ ਕੀਤੇ ਆ।
ਆ ਇਹਨਾਂ ਨੇ ਕੀਤੇ ਆ।
ਇਹਨਾਂ ਨੇ ਕੀਤੇ, ਇਹਨਾਂ ਨੇ ਕੀਤੇ ਆ।
ਲੈ ਵੈਸੇ ਆਹ ਡੱਬਾ ਭਾਂਡੇ ਵਾਲਾ ਦਾ ਬਚ ਗਿਆ ਬਾਈ।
ਹੂੰ।
ਆਹ ਭਾਂਡੇ ਵਾਲੇ ਦਾ ਸਮਾਨ ਬਚ ਗਿਆ, ਭਾਂਡੇ ਭੁੰਡੇ ਦਾ। ਕਿਤੇ ਅੱਜ ਲੈ ਕੇ ਜਾਣੇ ਹੁਣ ਲੱਗਦਾ ਮੈਨੂੰ ਇਹਨਾਂ ਨੇ।
ਮੈਂ ਨਾ ਗੱਡੀ ਵੀ ਆਈ ਸੀ, ਮੈਂ ਜਦੋਂ ਖੂਹ ਤੇ ਸੀ 2 ਵਜੇ, ਕਿੰਨੇ ਕੁ ਵਜੇ ਦੀ ਟਾਈਮ
ਆ ਲੰਬਾਰੀ ਖੋਲੀ ਇੱਧਰ।
ਉਧਰ ਉਧਰ
ਗੱਡੀ ਇੱਕ ਆਈ ਸੀ।
ਆ ਅਲਮਾਰੀ ਮਾਰਦੇ।
ਕਰਿਓ ਭਾਜੀ। ਆਹ ਅਲਮਾਰੀ 'ਚ।
ਆ ਵੀ ਫਟਿਆ ਵਾ ਪਾ ਭੈਣ ਚੋ ਸਾਰਾ ਹੀ ਕੀਤਾ ਯਾਰ।
ਓਹੋ ਹੋ, ਬਈ ਗਾਲ ਨਾ, ਪਲੀਜ਼ ਗਾਲ ਨਾ ਕੱਢੋ।
ਪੌੜੀ ਨਾ ਭੰਨ ਕੇ ਲੈ ਕੇ ਜਾਂਦੇ ਮੇਰੇ ਹਿਸਾਬ ਨਾਲ।
ਅੱਛਾ, ਇਧਰ ਲੈ ਵੀਰ, ਇੱਧਰ ਲਈ।
ਇੱਧਰ ਦੀ ਪੇਟੀ ਦੇਖੀ ਇੱਧਰ ਦੀ ਪੇਟੀ ਆ।
ਲਓ ਜੀ, ਆ ਪੇਟੀਆਂ ਖੁੱਲੀਆਂ ਪਈਆਂ ਨੇ ਸਾਰੀਆਂ। ਸਾਰਾ ਦਾ ਸਾਰਾ ਸਮਾਨ ਖਿਲਾਰਿਆ ਪਿਆ ਇਹਨਾਂ ਨੇ। ਤੇ ਉਹ ਸਿਲੰਡਰ ਇੱਕ ਉਹ ਬਚਿਆ ਪਿਆ, ਦੋ ਸਿਲੰਡਰ ਬਾਕੀ ਬਾਹਰ ਪਏ ਨੇ। ਉਹ ਵੀ ਜਿੰਦੇ ਭੰਨ ਕੇ, ਉਹ ਜਿੰਦਾ ਪੇਟੀ ਦੇ ਨਾਲ ਲੱਗਿਆ ਹੋਇਆ, ਉਹ ਅੰਦਰੋਂ ਗੱਭਿਆ, ਉਹ ਤੋੜਿਆ ਉਹਨਾਂ ਨੂੰ। ਲਗਭਗ ਜਿਹੜੀ ਰਹਿੰਦ ਖੂੰਹਦ ਅੱਜ ਲੈ ਕੇ ਜਾਣੀ ਇਹਨਾਂ ਨੇ।
ਨਹੀਂ, ਹਲੇ ਦਿਨ ਲੱਗਣਾ ਫੇਰ ਹਲੇ ਬਹੁਤ ਸਮਾਨ ਪਿਆ ਹੋਇਆ।
ਆਹ ਬਾਹਰ ਦੀਆਂ ਭਾਂਡੇ ਪੈਕ ਕੀਤੇ ਆ।
ਹਾਂਜੀ ਹਾਂਜੀ ਹਾਂਜੀ।
ਆਹ ਭਾਂਡੇ
ਲਓ ਜੀ, ਹਜੇ ਉੱਪਰ ਵੀ ਕੋਠੀ ਦੀ ਜਿਹੜੀ ਡਬਲ ਸਟੋਰੀ ਆ, ਉਹਦੇ ਉੱਤੇ ਵੀ ਬਾਈ ਹੁਣੇ ਕਹਿੰਦੇ ਆ ਵੀ
ਆਏ ਕੈਣੀ ਕੈਣੀ ਆ ਕੈਣੀ ਕੈਣੀ ਪਈ ਆ।
ਹੈਂ? ਹਾਂ ਉਹ
ਸਮਾਨ ਇੱਥੋਂ ਚੱਕਿਆ ਹੋਇਆ ਆ।
ਨਾ।
ਅੱਛਾ, ਇਹ ਵੀ ਟੂਟੀਆਂ ਚੱਕ ਲਈਆਂ ਇੱਥੋਂ?
ਹਾਂਜੀ, ਇਧਰੋਂ ਵੀ ਟੁੱਟੀਆਂ ਸਾਰੀਆਂ।
ਅੱਛਾ, ਆਹ ਦੇਖ ਸਕਦੇ ਹੋ ਜੀ, ਟੂਟੀਆਂ ਟਾਟੀਆਂ ਸਾਰੀਆਂ ਲਾਹ ਚੁੱਕੇ ਨੇ।
ਆ ਇੱਧਰ ਟੁੱਟੀਆਂ।
ਆਹ ਵੀ ਟੂਟੀਆਂ ਇੱਥੋਂ ਲੱਥ ਚੁੱਕੀਆਂ ਨੇ ਜੀ। ਆਹ ਬਚ ਗਿਆ ਜੀ।
ਨੁਕਸਾਨ ਬਹੁਤ ਕਰ ਗਿਆ ਯਾਰ।
ਹੂੰ ਹੂੰ ਓਕੇ। ਤੇ ਆ ਘਰ ਦੀ ਚੋਰੀ ਤੋਂ ਬਾਅਦ ਹੁਣ ਜਿਹੜਾ ਸਮਾਨ ਚੱਕਿਆ ਸੀ ਚੋਰਾਂ ਨੇ, ਤੇ ਇੱਧਰ ਸਮਾਨ ਖਿਲਾਰਿਆ ਪਿਆ ਆ। ਇੱਥੋਂ ਚੱਕਣ ਲੈ ਕੇ ਚੱਲੇ ਸੀਗੇ, ਜਿੱਥੋਂ ਕਿ ਇੱਥੇ ਲਾਗੇ ਟਿੱਪਰ ਵਾਲਿਆਂ ਨੇ ਦੇਖਿਆ ਤੇ ਤਾਂ ਕਰਕੇ ਇੱਥੋਂ ਭੱਜੇ ਨੇ। ਆ ਆ ਗਿਆ ਸਿਲੰਡਰ, ਪੱਖਾ,
ਪਿੱਤਲ ਦੀਆਂ ਥਾਲੀਆਂ,
ਆਹ ਬੋਰੇ ਦੇ ਵਿੱਚ ਵੀ ਕੁਝ ਆ ਜੀ।
ਪਿੱਤਲ ਦੀਆਂ ਥਾਲੀਆਂ। ਖੋਲ੍ਹੋ ਜਰਾ, ਕੀ ਇਹ ਚ ਖਿਲਾਰ ਦੇ ਸਾਰਾ, ਕੋਈ ਗੱਲ ਨਹੀਂ।
ਨਿਕਾ ਆ ਖਿਲਾ ਰਹੇ ਆ। ਆਹ ਪੈਸੇ ਆ,
ਆਹ ਖੋਲ ਕੀ ਆ ਇਹ ਚ? ਖੋਲ ਕੀ ਹੈ ਤੇ ਕਿੰਨੇ ਕਿਹੜੇ ਪੈਸੇ ਚ ਚੱਕਰ?
ਏਦਾਂ ਹੱਥ ਲਾਉਣ ਨਾਲ ਤਾਂ ਨਹੀਂ ਕੋਈ ਫਰਕ ਹੁੰਦਾ ਜੀ।
ਨਾ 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 ਨਾ। ਅੱਛਾ,
ਪੈਸੇ ਆ,
ਆਹੀ ਪੈਸੇ
ਆਹ ਪੈਸੇ ਆ।
ਠੀਕ ਆ। ਆਹ ਪਾਣ ਆ,
ਆ। ਕੇਸਰ ਆ।
ਹਾਂ ਪਾਣ
ਬਾਹਰਲੀਆਂ ਪ੍ਰੈਸਾਂ ਭੈਣ ਚੋ ਪੱਖਾ ਮਹਿੰਗਾ ਤੇ ਮਹਿੰਗਾ।
ਇਹ ਦੇਖ ਸਕਦੇ ਹੋ ਭਾਈ, ਇਹਦੇ ਵਿੱਚ ਭਾਨ ਪਈ ਹੋਈ ਆ ਤੇ ਇਹਦੇ ਵਿੱਚ ਪੰਜਾਂ ਪੰਜਾਂ ਦੇ ਤੇ ਦੋ ਦੋ ਦੇ ਇੱਕ ਇੱਕ ਸਿੱਕੇ ਜਿਹੜੇ ਪਏ ਹੋਏ ਨੇ।
ਲੈ ਲਓ ਜੀ ਹਾਂ।
ਹਾਂ, ਕਵਾੜੀਆ ਚੁੱਕਣਾ।
ਕੁਆੜੀਏ ਦਾ ਵੀ ਨਾਂ ਪੁੱਛੋ।
ਆਹ ਸਿਲੰਡਰ ਸਾਰਾ ਕੁਛ,
ਆ ਪਿੱਤਲ ਦੇ ਭਾਂਡੇ ਆ ਵੇਲੇ।
ਮਸ਼ੀਨ ਆ ਕੋ ਦੁੱਧ ਵਾਲੀ ਹੈ ਕਿ ਮਧਾਣੀ ਵਾਲੀ ਹੈ ਨਾ?
ਹਾਂ, ਬਿਜਲੀ ਵਾਲੀ ਹੈ,
ਹਾਂ।
ਹੈਂਡ ਬਲੈਂਡਰ ਆ ਛੋਟੀ ਜੀ।
ਛੋਟੀ ਹੈ।
ਅੱਛਾ, ਮਤਲਬ ਇੱਥੇ ਸਮਾਨ ਸੁੱਟ ਕੇ ਭੱਜ ਗਿਆ ਉਹ।
ਨਾਲ ਦਾ ਸੀ ਹੋਰ।
ਇੱਥੇ ਕਿਤੇ ਮੋਟਰਸਾਈਕਲ ਸੀਗਾ, ਇੱਥੇ ਕਿਤੇ ਮੋਟਰਸਾਈਕਲ ਲੈ ਕੇ ਨਿਕਲ ਗਿਆ।
ਅੱਛਾ, ਵੀ ਇਹ ਫਿਰ ਮੋਟਰ ਆਹ ਰਸਤਾ ਜਾਂਦਾ ਕਿੱਧਰ ਨੂੰ ਇਹ?
ਜਾਂਦਾ ਤਾਂ ਕਿਸੇ ਵੀ ਨਹੀਂ, ਆਹ ਰਾਹ ਨਿਕਲ ਜਾਂਦਾ ਆਪਣੇ ਤਲਵਣ ਨੂੰ ਨਿਕਲ ਜਾਂਦਾ, ਇਹਨੂੰ ਰਾਜੋਵਾਲ ਨੂੰ ਨਿਕਲ ਜਾਂਦਾ ਉਹ ਸਾਹਮਣੇ ਦੀ।
ਉਹ ਰਾਹ ਨੂੰ ਚੱਲ ਜਾਂਦਾ ਉੱਥੇ।
ਅੱਛਾ,
ਉਹ ਟਰਾਂਸਫਾਰਮਰ ਤੋਂ ਸਿੱਧਾ ਨਹੀਂ ਰਾਹ।
ਹਾਂ ਹਾਂ ਹਾਂ।
ਆਹੋ, ਉਹ ਐਨ ਰਾਜੋਵਾਲ ਨੂੰ ਚੱਲ ਜਾਂਦਾ, ਇੱਕ ਤਲਵਣ ਨੂੰ ਚੱਲ ਜਾਂਦਾ ਬਸ।
ਅੱਛਾ ਅੱਛਾ।
ਉਹ ਟਿੱਪਰ ਵਾਲਿਆਂ ਨੇ ਫੜਿਆ।
ਹੂੰ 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 ਹੂੰ। ਲਓ ਜੀ ਭਾਈ, ਆਪੋ ਆਪਣੇ ਘਰ ਬਚਾ ਲਓ ਭਾਈ। ਤੇ ਪੰਜਾਬ ਦੇ ਹਾਲਾਤ ਇਸ ਟਾਈਮ ਬਹੁਤ ਜ਼ਿਆਦਾ ਬੁਰੇ ਨੇ। ਦੇਖ ਸਕਦੇ ਹੋ ਚੋਰਾਂ ਦੀ ਹਾਲਾਤ, ਚੋਰਾਂ ਨੇ ਘਰ ਦਾ ਪੂਰਾ ਦਾ ਪੂਰਾ ਤਹਿਸ ਨਹਿਸ ਕੀਤਾ ਹੋਇਆ ਘਰ।
ਇਹਦੀ ਬਣਾਓ ਚੰਗੀ ਤਰ੍ਹਾਂ।
ਹਾਂਜੀ, ਲਓ ਜੀ, ਆ ਜੀ ਇੱਕ ਮੁੰਡਾ ਪਿੰਡ ਰਾਮੇ ਵਾਲਾ ਤੋਂ ਦੱਸ ਰਿਹਾ। ਮੁੰਡਾ, ਕੀ ਨਾਮ ਬਾਈ ਤੇਰਾ?
ਰਵੀ ਕੁਮਾਰ।
ਰਵੀ ਕੁਮਾਰ। ਤੇ ਕਿੱਥੇ ਬੈਠਾ ਇਸ ਟਾਈਮ ਆ ਕੇ? ਆ ਕਿਹੜਾ ਏਰੀਆ?
ਤਲਵਣ।
ਤਲਵਣ। ਕੀ ਕਰਨ ਆਇਆ ਸੀ ਇੱਥੇ?
ਉਹ ਮੁੰਡਾ ਲੈ ਕੇ ਆਇਆ ਸੀ ਜੀ ਚੋਰੀ ਕਰਾਉਣ।
ਮੁੰਡਾ ਚੋਰੀ ਕਰਾਉਣ ਲੈ ਕੇ ਆਇਆ ਸੀ?
ਹਾਂਜੀ।
ਅੱਛਾ, ਤੇ ਹੁਣ ਜਿੱਥੇ ਚੋਰੀ ਕਰਨ ਲੱਗੇ ਸੀਗੇ ਉੱਥੇ ਕੋਈ ਘਰ ਕੋਈ ਹੈ ਨਹੀਂ ਸੀ?
ਨਹੀਂ, ਉੱਥੇ ਉਹ ਬਾਹਰ ਗਏ ਉਹ ਬੰਦਾ।
ਤੁਹਾਨੂੰ ਕਿਵੇਂ ਪਤਾ ਲੱਗਾ ਬਾਹਰ ਗਿਆ ਸਾਰੇ ਇੱਥੇ ਦੇ?
ਮੁੰਡਾ ਭੇਤ ਰੱਖਦਾ ਸੀ ਪਹਿਲੋਂ।
ਅੱਛਾ, ਪਹਿਲਾਂ ਮੁੰਡਾ ਭੇਤ ਰੱਖਦਾ ਸੀ।
ਹਾਂਜੀ।
ਅੱਛਾ, ਤੇ ਹੁਣ ਤੂੰ ਇੱਥੇ ਰਹਿ ਗਿਆ ਨਾ?
ਹਾਂਜੀ।
ਕਿਹੜਾ ਪਿੰਡ ਤੇਰਾ?
ਰਾਮੇ।
ਤੇ ਦੂਜੇ ਮੁੰਡੇ ਦਾ ਕੀ ਨਾਂ ਸੀ?
ਉਹਦਾ ਨਾਂ ਕੁਲਦੀਪ।
ਉਹਦੇ ਡੈਡੀ ਦਾ ਕੀ ਨਾਂ ਆ?
ਉਹਦਾ ਨਾਂ ਖੀਰੀ ਮਿਸਤਰੀ।
ਕਿਹੜਾ?
ਖੀਰੀ।
ਖੀਰੀ ਮਿਸਤਰੀ।
ਹਾਂਜੀ, ਠੇਕੇਦਾਰ।
ਠੇਕੇਦਾਰ ਆ, ਕੋਠੀਆਂ ਕੋਠੀਆਂ ਠੇਕੇ ਲੈਂਦੇ ਆ।
ਅੱਛਾ, ਤੇ ਹੋਰ ਆ ਕੀ ਤੇਰਾ ਸਮਾਨ ਤੇਰਾ ਪਿਆ ਇਹ?
ਹਾਂਜੀ, ਮੇਰਾ ਹੀ।
ਕੀ ਕੀ ਹੈ ਇਹਦੇ ਵਿੱਚ?
ਖੋਲ ਕੇ ਦਿਖਾ ਲੈ, ਖੋਲ
ਫੂਲ ਪਿਆ।
ਅੱਛਾ, ਖੋਲੋ ਜਰਾ, ਕੱਢ ਕੇ ਖੋਲ ਇਹਨੂੰ, ਕੀ ਹੈਗਾ ਇਹਦੇ ਵਿੱਚ?
ਕੱਢ ਕੇ ਦਿਖਾ
ਖੋਲ।
ਰਵੀ, ਕੱਢ ਕੇ ਦਾ ਸਰੰਜ ਦਿਖਾ ਲੈ, ਕੱਢ ਕੇ, ਕੱਢ ਕੱਢ ਚੋਂ।
ਕੀ ਨਾਂ ਰਵੀ ਤੇਰਾ ਨਾਂ?
ਹਾਂਜੀ।
ਕੱਢ ਕੇ ਦਿਖਾ ਲੈ, ਕੱਢ ਕੇ।
ਅੱਛਾ।
ਕੱਢ ਕੇ ਸਰੰਜ ਦਿਖਾ।
ਨਾਲ ਸੂਈ ਵੀ ਕੱਢ, ਨਾਲ ਲਾ, ਮੂਹਰੇ ਲਾ ਹੁਣ ਸੂਈ ਦੇ, ਮੂਹਰੇ ਲਾ ਸਰੰਜ ਦੇ ਇਦਾਂ ਆ ਦਿਖਾ ਲੈ, ਕਰ ਕਰ ਕੈਮਰੇ ਮੂਹਰੇ।
ਅੱਛਾ ਭਾਈ, ਸਨ ਆਫ ਕੀ ਤੇਰਾ? ਡੈਡੀ ਦਾ ਕੀ ਨਾਂ?
ਰੂਪਲਾ।
ਰੂਪ ਲਾਲ। ਕੀ ਕੰਮ ਕਰਦਾ ਡੈਡੀ ਤੇਰਾ?
ਮਿਸਤਰੀ ਦਾ।
ਵਿੱਚ ਨਹੀਂ ਪਾਉਣੇ ਆ, ਕੈਮਰੇ ਮੂਹਰੇ ਕਰ ਸਰੰਜ।
ਮੈਸੇਜ ਦਾ। ਇੱਥੇ ਰੱਖ ਦੇ, ਇੱਥੇ ਰੱਖ ਦੇ, ਬਾਹਰ ਰੱਖ ਦੇ, ਬਾਹਰ ਰੱਖ ਦੇ। ਤਾਂ ਦੂਜੇ ਚ ਕੀ ਹੈ ਇਹ?
ਫੂਲ।
ਇਹ ਕੱਢ ਵੀ।
ਆ ਦੂਜਾ ਕੂਲਪ ਹੈ। ਅੱਛਾ, ਹੋਰ ਕੋਈ ਸਮਾਨ ਤੂੰ ਤਾਂ ਨਹੀਂ?
ਨਹੀਂ।
ਅੱਛਾ, ਕੀ ਕੀ ਸਮਾਨ ਹੁਣ ਜਿਹੜਾ ਸੀਗਾ ਚੋਰੀ ਕਰ ਲਿਆ ਸੀ ਤੁਸੀਂ?
ਉਹ ਸਿਲੰਡਰ ਸੀ ਦੋ, ਪੱਖਾ ਸੀ ਇੱਕ।
ਅੱਛਾ।
ਤੇ ਪ੍ਰੇਸਾ ਭਰੋਸਾ ਜੀ। ਟੂਟੀਆਂ ਉਹ ਪਤਾ ਨਹੀਂ ਉਹ ਪਹਿਲੇ ਲੈ ਗਿਆ ਸੀ ਮੁੰਡਾ।
ਅੱਛਾ।
ਮੈਂ ਤਾਂ ਅੱਜ ਹੀ ਆਇਆ ਸੀ ਉਹਦੇ ਨਾਲ ਜੀ।
ਅੱਛਾ, ਤੇ ਓਵਰਆਲ ਕਿੰਨਾ ਕੁ ਸਮਾਨ ਸੀ ਜਿਹੜਾ ਵਿੱਚੋਂ ਘਰੋਂ ਜਿੰਦਾ ਜੁੰਦਾ ਭੰਨ ਕੇ ਵੀ ਕੱਢਿਆ ਅੰਦਰਾਂ ਦੇ ਵਿੱਚੋਂ ਵੀ?
ਨਹੀਂ, ਮੈਂ ਤਾਂ ਬਾਹਰ ਬੈਠਾ ਸੀ, ਉਹ ਹੀ ਅੰਦਰ ਗਿਆ ਸੀ।
ਅੱਛਾ।
ਹਾਂਜੀ।
ਅੱਛਾ, ਤੂੰ ਬਾਹਰ ਬੈਠਾ ਸੀ?
ਹਾਂਜੀ।
ਉਹ ਅੰਦਰ ਗਿਆ ਸੀ?
ਉਹ ਅੰਦਰ ਗਿਆ ਸੀ।
ਤੇ ਤੂੰ ਬਾਹਰੋਂ ਸਮਾਨ ਫੜਦਾ ਸੀ?
ਨਹੀਂ ਨਹੀਂ, ਮੈਂ ਉਹ, ਜਿੱਦਾਂ ਦੇਖਦਾ ਸੀ ਮੈਂ ਕਿਹਾ।
ਸਿੱਖ ਦਾ ਹੀ ਚੋਰੀ।
ਮਤਲਬ ਧਿਆਨ ਰੱਖਦਾ ਸੀਗਾ?
ਹਾਂਜੀ ਹਾਂਜੀ।
ਮਤਲਬ ਕੋਈ ਆ ਨਾ ਜਾਵੇ।
ਹਾਂਜੀ।
ਅੱਛਾ, ਤੇ ਤੁਹਾਨੂੰ ਕਿਹਨੇ ਦੇਖਿਆ ਇੱਥੋਂ ਫੜਦੇ? ਫੜਿਆ ਕਿਹਨੇ ਤੁਹਾਨੂੰ? ਕਿਵੇਂ ਫੜੇ ਹੋਏ ਤੁਸੀਂ?
ਫੜਿਆ ਉਹ ਭਾਜੀ ਉਹਨਾਂ ਨੇ ਦੇਖਿਆ ਸਾਨੂੰ।
ਅੱਛਾ।
ਟਿੱਪਰਾਂ ਵਾਲਿਆਂ ਨੇ।
ਅੱਛਾ, ਤੇ ਉਸ ਤੋਂ ਬਾਅਦ ਜਦੋਂ ਤੈਨੂੰ ਫੜਿਆ ਤਾਂ ਦੂਜਾ ਮੁੰਡਾ ਕਿੱਧਰ ਗਿਆ ਫਿਰ?
ਉਹ ਭੱਜ ਗਿਆ।
ਕਾਹਤੇ ਸੀ ਉਹ ਮੁੰਡਾ?
ਉਹ ਮੋਟਰਸਾਈਕਲ ਤੇ ਸੀ।
ਮੋਟਰਸਾਈਕਲ ਆਪਣਾ ਸੀ ਕਿ ਬਗਾਨਾ ਸੀ ਕਿਸੇ ਦਾ?
ਉਹਦਾ ਹੀ ਸੀ, ਆਪਦਾ ਹੀ।
ਅੱਛਾ, ਕਿੰਨੀ ਉਮਰ ਹੈ ਤੇਰੀ?
ਮੇਰੀ 24 ਸਾਲ।
24 ਸਾਲ। ਆਹ ਦੇਖ ਸਕਦੇ ਹੋ ਜੀ, ਇਸ ਟਾਈਮ ਜਿਹੜਾ ਜਿਸ ਟਾਈਮ ਉਮਰ 'ਚ ਮੁੰਡਾ ਕੰਮ ਕਰਦਾ ਹੈ ਨੌਜਵਾਨ, ਉਸ ਟਾਈਮ ਉਮਰ ਦੇ ਵਿੱਚ ਆ ਮੁੰਡੇ ਦਾ ਹਾਲ ਦੇਖ ਲਓ ਤੁਸੀਂ। ਆਹ ਸਿੰਜਾਂ ਜੇਬ ਚੋਂ ਨਿਕਲਦੀਆਂ, ਕੂਲਿਪਸ ਨੇ। ਤੇ ਹੋਰ ਵੀ ਬਾਈ ਨਸ਼ਾ ਨੁਸ਼ਾ ਵੀ ਕੀਤਾ ਹੈ?
ਨਸ਼ਾ ਕਰਨਾ ਸੀ, ਇਹ ਕੀਤਾ ਨਹੀਂ ਸੀ।
ਕਰਨਾ ਸੀ। ਕਿੱਥੋਂ ਲੈਣਾ ਸੀ ਸਮਾਨ ਉਹ ਫਿਰ?
ਹਸਪੀਟਲ 'ਚ ਗੋਲੀਆਂ ਖਾਧੀਆਂ।
ਹਸਪੀਟਲ ਦੀ ਗੋਲੀ ਖਾਧੀ ਆ।
ਨਹੀਂ, ਸਮਾਨ ਕਿੱਥੋਂ ਲੈਣਾ ਸੀ? ਸਿਰਿੰਜ ਕੀ ਕਿਹੜੇ ਕੰਮ ਆਉਣੀ ਸੀ ਇਹ?
ਇਹ ਉਧਰੋਂ ਲੈਣਾ ਸੀ, ਛੰਨਾ ਵੱਲੋਂ ਹੀ।
ਉਹਦਾ ਨਾਂ
ਅੱਛਾ, ਮਤਲਬ ਇੱਥੋਂ ਸਮਾਨ ਚੱਕ ਕੇ ਚੋਰੀ ਕਰ ਵੇਚ ਕੇ ਫਿਰ ਤੁਸੀਂ ਉੱਥੋਂ ਸਮਾਨ ਲੈਣਾ ਸੀ।
ਉਹਦਾ ਨਾਂ ਪੁੱਛ ਲਓ, ਪਤਾ ਉਹਨੂੰ ਕਿੱਥੋਂ ਸਮਾਨ ਲੈਣਾ ਉਹਨੇ।
ਆਪਣੇ ਬੰਦਿਆਂ ਦਾ ਨਾਮ ਦੱਸ ਜਿਹੜਾ ਤੇਰੇ ਨਾਲ ਸੀਗਾ।
ਸਮਾਨ ਵਾਲਾ ਮੁੰਡਾ ਕੌਣ ਸੀ? ਛੰਨਾ ਵਾਲਾ ਮੁੰਡਾ ਕੌਣ ਹੈ ਸਮਾਨ ਵਾਲਾ?
ਉਹ ਦੀਪਾ, ਦੀਪਾ।
ਦੀਪਾ ਕੋਈ?
ਹਾਂਜੀ।
ਜਿਹੜਾ ਹੁਣ ਭੱਜਿਆ ਉਹਦਾ ਨਾਂ ਕੀ ਸੀ?
ਉਹਦਾ ਨਾਂ ਕੁਲਦੀਪ ਸੀ।
ਮੈਂ ਦੱਸਤਾ ਉਹਦਾ।
ਕੁਲਦੀਪ ਨਾਂ ਉਹਦਾ। ਤੇ ਸੋ ਬਾਕੀ ਸਾਰੇ ਪੰਚਾਇਤ ਆਪਣੀ, ਸਾਰੇ ਪਤਵੰਤੇ ਲੋਕ ਖੜੇ ਨੇ ਆਪਣੇ।
ਨੰਬਰ ਪਤਾ ਮੋਟਰਸਾਈਕਲ ਦਾ? ਨੰਬਰ।
ਨੰਬਰ ਹੈ ਹੀ ਨਹੀਂ ਮੋਟਰਸਾਈਕਲ ਦਾ, ਇਹ ਨਵਾਂ ਹੀ ਲਿਆ ਸੀ।
ਹੁਣ ਕੀ ਕਰੀਏ ਤੇਰੇ ਨਾਲ ਵੀ?
ਹਾਂਜੀ।
ਕੀ ਕਰਨਾ ਹੁਣ ਦੱਸ? ਚੱਲ ਤੂੰ ਹੀ ਦੱਸ ਦੇ, ਤੇਰੇ ਨਾਲ ਹੁਣ ਕੀ ਕਰੀਏ ਆਪਾਂ? ਹੁਣ ਤਾਂ ਤੂੰ ਚੋਰੀ ਕਰਨ ਆਇਆ ਸੀ ਨਾ?
ਹਾਂਜੀ।
ਤੇ ਕੀ ਕਰੀਏ ਹੁਣ ਦੱਸ ਵੀ ਪਰਚਾ ਪੁਰਚਾ ਕਰਵਾਉਣਾ, ਕੀ ਕਰਨਾ? ਕਿ ਹੁਣ ਦੇਖ ਲਾ ਵੀ ਇੱਕ ਸ਼ਰੀਫੀ ਦੇਖ ਲਾ ਪਿੰਡ ਵਾਲਿਆਂ ਦੀ ਕਿੰਨੀ ਹੈ ਤੇਰੇ ਨਾਲ। ਮੈਨੂੰ ਨੀ ਲੱਗਦਾ ਬਈ ਹੱਥ ਤੇ ਲਾ ਕੇ ਨੇ ਇਹਨੂੰ।
ਨਹੀਂ ਨਹੀਂ।
ਹੱਥ ਤੇ ਲਾ ਕੇ ਨੇ? ਨਹੀਂ ਲਾਇਆ। ਤੇ ਜੇ ਹੁਣ ਇੱਥੇ ਬਾਈ ਦੇ ਵੇ ਕੋਈ ਹੁਣ ਇਦਾਂ ਦੇ ਮੁੰਡੇ ਹੁੰਦੇ ਜਾਂ ਮੁੰਡੇ ਨੌਜਵਾਨ ਖੜੇ ਨੇ ਇੱਥੇ, ਜੇ ਕੁੱਟ-ਕੁੱਟ ਕੇ ਤੈਨੂੰ ਕੋਈ ਕਰ ਦਿੰਦੇ ਫੇਰ ਦੱਸ, ਠੀਕ ਸੀ ਉਹ?
ਹਾਂਜੀ। ਨਹੀਂ ਠੀਕ।
ਤੇ ਫੇਰ ਹੁਣ ਤੈਨੂੰ ਥਾਣੇ ਦੇ ਦਈਏ ਜਾਂ ਕੀ ਕਰੀਏ, ਪਰਚਾ ਪੁਰਚਾ ਕਰਵਾ ਦਈਏ ਤੇਰੇ ਤੇ? ਅੰਦਰ ਬੈਠਾ ਰਹੀਂ ਆਰਾਮ ਨਾਲ, ਜਦੋਂ ਵੀ ਜਦ ਮਰਜ਼ੀ ਗੋਲੀਆਂ ਪੀਣਾ ਖਾਂਦਾ ਰਹੀਂ, ਕੋਈ ਟੈਨਸ਼ਨ ਨਹੀਂ। ਇੱਥੇ ਬਾਹਰ ਚੋਰੀਆਂ ਕਰੇਗਾ, ਨਸ਼ਾ ਲਏਗਾ, ਫਾਇਦਾ ਕੋਈ ਆ? ਜੇਲ੍ਹ ਜਾਂਦੀ ਯਾਰ ਨਾ ਜੋ ਮਰਜ਼ੀ ਖਾਈ ਪੀ ਜਾ ਉੱਥੇ।
ਜਿੱਦਾਂ ਮਰਜ਼ੀ ਕਰ ਤੂੰ।
ਹੈ?
ਜਿੱਦਾਂ ਮਰਜ਼ੀ।
ਜਿੱਦਾਂ ਮਰਜ਼ੀ। ਕੀ ਹੁਣ ਤੇਰੀ ਬੇਬੇ ਕਹਿੰਦੀ ਆ, ਤੇਰੀ ਭੈਣ ਨਾਲ ਫੋਨ ਗਲਤ ਗੱਲ ਹੋਈ ਆ ਮੁੰਡਿਆਂ ਦੀ, ਉਹਨੇ ਕਿਹਾ ਛੱਡਣਾ ਨਹੀਂ ਜਿੰਨਾ ਚਿਰ ਮੇਰੀ ਮਾਂ ਨੂੰ ਨਹੀਂ ਪਤਾ ਲੱਗਦਾ। ਘਰ ਤਾਂ ਕਰਦਾ?
ਨਹੀਂ, ਘਰ ਨਹੀਂ।
ਹੈ?
ਮੈਂ ਤਾਂ ਅੱਜ ਹੀ ਆਇਆ, ਮੈਂ ਰੰਗ ਦਾ ਕੰਮ ਕਰਦਾ ਹੁੰਦਾ ਜੀ।
ਅੱਛਾ, ਪਹਿਲਾਂ ਕਰਦਾ ਹੁੰਦਾ ਸੀ ਨਸ਼ੇ ਤੋਂ ਪਹਿਲਾਂ?
ਹਾਂਜੀ।
ਤੇ ਫੇਰ ਆਹ ਹਾਲਾਤਾਂ 'ਚ ਕਿਵੇਂ ਪਹੁੰਚ ਗਿਆ?
ਮੁੰਡੇ ਨੇ ਫਸਾਤਾ ਜੀ।
ਅੱਛਾ, ਮੁੰਡੇ ਨੇ ਫਸਾਤਾ। ਹੁਣ ਮੁੰਡਾ ਤਾਂ ਨਿਕਲ ਗਿਆ ਹੁਣ।
ਮੈਂ ਫਸ ਗਿਆ।
ਨਾਲੇ ਕਹਿੰਦਾ ਤਿੰਨ ਜਾਣੇ ਸੀ।
ਕੋਲ ਸਮਾਨ ਸਮੂਨ ਨਹੀਂ ਤੁਹਾਡੇ ਕੋਲ ਕੋਈ ਹਥਿਆਰ ਹੁਥਿਆਰ, ਕੋਈ ਹੋਰ ਚੀਜ਼, ਰਾਡ ਰੂਡ?
ਨਹੀਂ।
ਜਿੰਦੇ ਕਾਹਦੇ ਨਾਲ ਭੰਨੇ?
ਤੋੜੇ ਤੁਸੀਂ?
ਉਹ ਵੀ ਲੈ ਕੇ ਆਇਆ ਸੀ ਮੋਟਰਸਾਈਕਲ ਦੇ, ਪਤਾ ਨਹੀਂ ਵਿੱਚ ਉਹਨੇ ਰੱਖਿਆ ਹੋਊਗਾ ਕੁਛ।
ਹਥਿਆਰ ਹੁਥਿਆਰ।
ਨਹੀਂ, ਕੋਈ ਦਰਵਾਜ਼ਾ ਦਰੂਜਾ ਭੰਨਣ ਵਾਸਤੇ ਕੋਈ ਸਮਾਨ ਹੋਊਗਾ ਤੇਰੇ ਕੋਲ?
ਨਹੀਂ, ਅੰਦਰੋਂ ਹੀ ਲਿਆ ਹੋਣਾ ਉਹਨੇ।
4 ਦਿਨ ਹੋ ਗਏ ਇਹਨਾਂ ਨੂੰ ਆਉਂਦਿਆਂ ਨੂੰ।
ਅੱਛਾ।
ਸੱਬਲਾਂ ਸੁਬਲਾਂ
ਅੰਦਰੋਂ ਹੀ ਲਿਆ ਸੀ।
ਕਈ ਦਿਨ ਹੋ ਗਏ ਲਈ ਜਾਂਦੇ ਨੂੰ, ਅੱਜ ਜਿੱਦਾਂ ਆ ਗਏ।
ਪਈਆਂ ਅੰਦਰ।
ਅੱਛਾ।
ਕਈ ਕੋਲ ਲੈ ਗਏ, ਬਹੁਤ ਲੈ ਗਏ ਅੰਦਰ, ਪਹਿਲਾਂ ਵੀ ਸਾਰਾ।
ਪਹਿਲਾਂ ਵੀ ਲੈ ਗਏ, ਰਾੜ ਪਈ, ਸੱਬਲ ਪਈ ਆ।
ਚਲੋ ਤੁਹਾਨੂੰ ਹੁਣ ਅਸੀਂ ਅੰਦਰ ਦੇ ਕਮਰੇ ਦਾ ਹਾਲ ਦਿਖਾ ਦਈਏ ਵੀ ਕਿਵੇਂ ਕਿਵੇਂ ਕਿਹੜਾ ਕਿਹੜਾ ਸਮਾਨ ਉੱਥੋਂ ਉਹਨਾਂ ਨੇ ਚੁੱਕੀ ਚੋਰੀ ਕਰਕੇ ਪਹਿਲਾਂ ਪਹਿਲਾਂ ਵੀ ਕਦੀ ਆਏ ਹੋ ਇੱਥੇ?
ਨਹੀਂ, ਮੈਂ ਅੱਜ ਹੀ ਆਇਆ ਜੀ।
ਅੱਛਾ, ਉਹ ਪਹਿਲਾਂ ਆਏ ਇੱਥੇ?
ਉਹ ਆਏ ਜੀ ਹੁਣੇ।
ਕੀ ਕੀ ਲੈ ਕੇ ਪਹਿਲਾਂ ਚੱਕ ਕੇ ਉੱਥੋਂ?
ਪਤਾ ਨਹੀਂ ਮੈਨੂੰ, ਅੱਜ ਹੀ ਲੈ ਕੇ ਆਇਆ ਉਹ, ਜਾਣਾ ਆ ਕਿਤੇ, ਤਲਵਣ ਜਾਣਾ ਆ।
ਅੱਛਾ।
ਸਮਾਨ ਲੈਣ।
ਹੂੰ।
ਇੱਥੇ ਲਿਆਇਆ ਮੈਨੂੰ ਉਹ।
ਅੱਛਾ।
ਚਲੋ ਗੋਪੀ ਚੱਲਾਂ।
ਚਲੋ।